ਲਓ ਜੀ, ਝੋਲੀ ਤੇ ਨਾ ਗੁੰਮ ਸਿਉਣ ਦਾ ਮਾਰਨ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ ਜੀ। ਦੇਖੋ, ਆਮ ਤੌਰ ਤੇ ਆਪਾਂ ਜਦੋਂ ਵੀ ਸਲਵਾਰ ਸੀਨੇ ਆ ਨਾ, ਆਪਾਂ ਝੋਲੀ ਵਾਲੀਆਂ ਸਿਉਣਾ ਜਦੋਂ ਐ ਸੀਨੇ ਆ, ਦੇਖੋ ਜੀ, ਐ ਉੱਪਰ ਧਰ ਕੇ ਸੀਨ ਮਾਰ ਦਿੰਦੇ ਆ ਤੇ ਉਸ ਤੋਂ ਬਾਅਦ ਆਪਾਂ ਦਬਵੀਂ ਸੀਨ ਮਾਰ ਦਿੰਦੇ ਆ। ਜੇਕਰ ਤੁਸੀਂ ਇਸ ਤਰੀਕੇ ਨਾਲ ਸੀਨ ਮਾਰੋਗੇ ਨਾ, ਜਿਵੇਂ ਕਿ ਆਪਾਂ ਤੁਹਾਨੂੰ ਦੱਸ ਰਹੇ ਹਾਂ, ਦੇਖੋ ਥੋੜ੍ਹਾ ਜਿਹਾ ਇੱਕ ਕੱਪੜਾ ਵਧਾ ਕੇ ਰੱਖਣਾ ਹੈਗਾ। ਉਸ ਤੋਂ ਬਾਅਦ ਦੇਖੋ ਇਸੇ ਕੱਪੜੇ ਨੂੰ ਮੋੜ ਕੇ ਤੇ ਆਪਾਂ ਇਸ ਤਰ੍ਹਾਂ ਹੀ ਸੀਨ ਲਾ ਦਾਂਗੇ। ਨਾ ਤਾਂ ਦੇਖੋ ਇਸ ਦੇ ਧਾਗੇ ਨਿਕਲਣਗੇ, ਨਾ ਹੀ ਆਪਾਂ ਨੂੰ ਇੱਥੋਂ ਝੋਲੀ ਵਾਲੀ ਸਿਉਣ ਤੇ ਦੇਖੋ ਜੀ ਇੰਟਰਲੋਕ ਕਰਨ ਦੀ ਲੋੜ ਪੈਂਦੀ ਹੈ, ਡਬਲ ਸੀਨ ਹੋ ਜਾਂਦੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੇਖੋ ਜੀ, ਇਸ ਤਰ੍ਹਾਂ ਆਪਾਂ ਜਿਹੜੀ ਸੀਨ ਤੁਹਾਨੂੰ ਲਾਉਣੀ ਦੱਸੀ ਆ, ਆਪਾਂ ਪਜਾਮਿਆਂ ਤੇ ਵੀ ਲਾ ਸਕਦੇ ਹਾਂ, ਲੋਅਰ ਬਣਾਉਂਦੇ ਹਾਂ ਲੋਅਰਾਂ ਤੇ ਵੀ ਲਾ ਸਕਦੇ ਹਾਂ ਤੇ ਸਲਵਾਰਾਂ ਤੇ ਵੀ ਲਾ ਸਕਦੇ ਹਾਂ, ਪਲਾਜ਼ੋ ਤੇ ਵੀ ਲਾ ਸਕਦੇ ਹਾਂ। ਇਹ ਬਹੁਤ ਹੀ ਵਧੀਆ ਇੱਕ ਦੇਖੋ ਜੀ ਤਰੀਕੇ ਨਾਲ ਹੀ ਸਫਾਈ ਆਉਂਦੀ ਹੈ, ਧਾਗੇ ਨਹੀਂ ਨਿਕਲਦੇ, ਇੰਟਰਲੋਕ ਨਹੀਂ ਕਰਾਉਣਾ ਪੈਂਦਾ। ਇਸ ਤਰ੍ਹਾਂ ਸੀਨ ਲਾਇਆ ਕਰੋ ਝੋਲੀ ਦੀ ਤੇ ਬਹੁਤ ਹੀ ਵਧੀਆ ਰਹਿੰਦੀ ਹੈ, ਡਬਲ ਸੀਨ ਵੀ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਦੇਖੋ ਜੀ ਆਪਾਂ ਦੂਜੀ ਸੀਨ ਇਸ ਤਰ੍ਹਾਂ ਸੀਨ ਲਗਾ ਕੇ ਰੱਖ ਲਈ ਸੀ ਤੇ ਹੁਣ ਆਪਾਂ ਉੱਪਰੋਂ ਕੱਪੜੇ ਨੂੰ ਦੱਬ ਕੇ ਇਸ ਤਰ੍ਹਾਂ ਹੀ ਸੀਨ ਮਾਰ ਦਾਂਗੇ। ਇਹ ਬਹੁਤ ਵਧੀਆ ਤਰੀਕਾ ਜੀ। ਇਸ ਤਰ੍ਹਾਂ ਟੇਲਰ ਦੇਖੋ ਤੁਸੀਂ ਇਸ ਤਰ੍ਹਾਂ ਹੀ ਸੀਨਾ ਲਾਉਂਦੇ ਨੇਗੇ। ਇਸ ਤਰ੍ਹਾਂ ਜ਼ਰੂਰ ਲਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦਾ ਜੀ ਇਸ ਤਰ੍ਹਾਂ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ।